ਪਰ ਸਰਕਾਰ ਦੇ ਜਿਹੜੀ ਕੰਨ ਤੇ ਜੂੰ ਨਹੀਂ ਸਰਕਦੀ। ਸੋ ਜਿਹੜਾ ਆਪਣਾ ਪ੍ਰਦਰਸ਼ਨ ਹੈ, ਇਹ ਇਸੇ ਤਰ੍ਹਾਂ ਜਾਰੀ ਰਹੂਗਾ। ਵਾਅਦਾ ਕਰਦੇ ਆ ਵੀ ਜਿੰਨਾ ਚਿਰ ਸਾਡਾ ਇਹ ਜਿਹੜੇ ਮੁਲਾਜ਼ਮਾਂ ਨੂੰ ਸਾਡੇ ਹੱਕੀ ਮੰਗਾਂ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਸੇ ਤਰ੍ਹਾਂ ਓਨਾ ਚਿਰ ਅਸੀਂ ਜਿਹੜਾ ਪ੍ਰੋਟੈਸਟ ਕਰਦੇ ਰਹਾਂਗੇ। ਅੱਜ ਜੋ ਮੀਟਿੰਗ ਹੈ ਜਿਹੜੀ ਚੱਲ ਰਹੀ ਹੈ, ਜੇ ਤਾਂ ਉਹਦੇ ਵਿੱਚ ਕੋਈ ਸਾਰਥਕ ਹੱਲ ਜਾਂ ਕੋਈ ਆਪਣੇ ਲਈ ਪੋਜ਼ਿਟਿਵ ਰਿਜ਼ਲਟ ਆਉਂਦਾ ਹੈ ਤਾਂ ਅਸੀਂ ਦੇਖਾਂਗੇ। ਜੇਕਰ ਸਰਕਾਰ ਦਾ ਜਿਹੜਾ ਰਵੱਈਆ, ਜਿਸ ਤਰ੍ਹਾਂ ਤਾਨਾਸ਼ਾਹੀ ਰਵੱਈਆ ਵਰਤਿਆ, 28 ਤਰੀਕ, 27 ਤਰੀਕ ਨੂੰ ਸ਼ਾਮ ਤੋਂ 9 ਵਜੇ ਤੋਂ ਲੈ ਕੇ ਜਿਹੜੇ ਆਗੂਆਂ ਦੀਆਂ ਗ੍ਰਿਫਤਾਰੀਆਂ ਕੀਤੀਆਂ, ਘਰਾਂ ਦੇ ਵਿੱਚ ਛਾਪੇਮਾਰੀ ਕੀਤੀ, ਘਰਾਂ ਦੀਆਂ ਤਲਾਸ਼ੀਆਂ ਲਈਆਂ। ਤੁਹਾਨੂੰ ਸਾਥੀਓ ਦੱਸਣਾ ਚਾਹੁੰਦਾ ਵੀ ਘਰਾਂ ਦੇ ਕੱਪਬੋਰਡ ਵੀ ਖੋਲ੍ਹ ਖੋਲ੍ਹ ਕੇ ਦੇਖੇ ਵੀ ਕੋਈ ਇਹਨਾਂ ਦਾ ਲੀਡਰ ਛੁਪਿਆ ਨਾ ਬੈਠਾ ਹੋਵੇ। ਇੱਥੋਂ ਤੱਕ ਇਹ ਜਿਹੜੇ ਗਿਰ ਚੁੱਕੀ ਹੈ ਸਰਕਾਰ। ਘਰਾਂ ਦੇ ਵਿੱਚ ਜਾ ਜਾ ਕੇ ਉਹਨਾਂ ਨੇ ਕੱਪਬੋਰਡ ਤੱਕ ਫਰੋਲਿਆ ਵੀ ਕੋਈ ਇਹਦੇ ਵਿੱਚ ਤਾਂ ਨਹੀਂ ਬੈਠਾ, ਅਸੀਂ ਫੜ ਲਈਏ। ਜੋ ਮੁਲਾਜ਼ਮ ਸਾਡੇ ਨਾਲ ਸਫ਼ਰ ਕਰਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਸਰਕਾਰ ਆ ਜਿਹੜੀ ਆਉਂਦੇ ਜਾਂਦੀ ਆ, ਪਰ ਤੁਸੀਂ ਸਾਡੇ ਨਾਲ ਸਫ਼ਰ ਕਰਦੇ ਆ। ਜੋ ਇਹ ਤਾਨਾਸ਼ਾਹੀ ਰਵੱਈਆ ਤੁਸੀਂ ਸਰਕਾਰ ਦੇ ਤੌਰ ਤੇ ਸਾਡੇ ਨਾਲ ਵਰਤਦੇ ਹੋ, ਇਸ ਚੀਜ਼ ਦੀ ਪਰਹੇਜ਼ ਕਰੋ। ਪਰ ਸਰਕਾਰ ਨੇ ਇਸ ਚੀਜ਼ ਨੂੰ ਦਬਾਉਣ ਦੀ ਖਾਤਰ ਬੜਾ ਕੁਝ ਕੀਤਾ ਹੈ। ਪਰ ਆਪਾਂ ਸਾਰੇ ਬੰਦੇ ਬਹੁਤ ਵਧੀਆ, ਬਹੁਤ ਵਧੀਆ ਤਰੀਕੇ ਨਾਲ ਜਿਹੜਾ ਆਪਾਂ ਇਸ ਸਟੇਜ ਨੂੰ ਸੰਭਾਲਿਆ। ਸਾਰੇ ਡਿਪੂਆਂ ਦੇ ਵਿੱਚ ਵਧੀਆ ਪ੍ਰੋਟੈਸਟ ਜਿਹੜਾ ਆਪਣਾ ਚੱਲ ਰਿਹਾ। ਸਰਕਾਰ ਦੀ ਮਨਸ਼ਾ ਸੀ ਵੀ ਇਹਨਾਂ ਨੂੰ ਅਸੀਂ ਬਗਲਾਰ ਦੇ ਵਿੱਚ ਲਿਆਈਏ। ਜੋ ਪਿੱਛੇ ਹੋਇਆ, ਜੋ ਐਸਐਚਓ ਸਾਹਿਬ ਦੇ ਵਰਦੀ ਨੂੰ ਅੱਗ ਲੱਗੀ, ਜੋ ਇਹ ਸਾਰੇ ਪ੍ਰੀ ਪਲੈਨਡ ਜਿਹੜੇ ਇਹਨਾਂ ਦੇ ਪ੍ਰੋਗਰਾਮ ਸੀ, ਇਹ ਸੋਚੀ ਸਮਝੀ ਚਾਲ ਦੇ ਅਕੋਰਡਿੰਗ ਹੀ ਇਹਨਾਂ ਨੇ ਜੋ ਕੁਝ ਰਚਿਆ ਸੀ। ਇਹ ਹੋਇਆ ਨਹੀਂ, ਜਾਣਬੁੱਝ ਕੇ ਨਹੀਂ, ਆਪਣੇ ਮੁਲਾਜ਼ਮਾਂ ਵੱਲੋਂ ਕੁਝ ਨਹੀਂ ਕੀਤਾ ਗਿਆ, ਪਰ ਇਹਨਾਂ ਦੀ ਸੋਚ ਸੀ ਵੀ ਅਸੀਂ ਇਹਨਾਂ ਦੇ ਵਿੱਚ ਇਹਨਾਂ ਨੂੰ ਬਗਲਾਈਏ, ਇਹਨਾਂ ਨੂੰ ਗੁੱਸੇ ਦੇ ਵਿੱਚ ਲਿਆਈਏ ਤਾਂ ਅਸੀਂ ਜਿਹੜਾ ਇਹਨਾਂ ਦੇ ਜਿਹੜਾ ਪ੍ਰੋਟੈਸਟ ਨੂੰ ਜਿਹੜਾ ਫੇਲ ਕਰੀਏ। ਪਰ ਸਾਡੇ ਸਾਥੀ ਬਹੁਤ ਹੀ ਸੂਝਵਾਨ ਹੈ, ਬਹੁਤ ਹੀ ਤਰੀਕੇ ਦੇ ਨਾਲ ਕੰਮ ਲਿਆ ਇਹਨਾਂ ਨੇ ਤੇ ਅੱਜ ਆਪਾਂ ਸਰਕਾਰ ਦੇ ਜਿਹੜਾ ਨੱਕ ਦੇ ਵਿੱਚ ਦਮ ਕਰ ਚੁੱਕੇ। ਜਿਹੜੀ ਸਰਕਾਰ ਲੋਕਾਂ